ਦੀ ਆਖਰੀ ਕਵਿਤਾ ਹੈ, ਸ਼ੇਰੇ ਪੰਜਾਬ ਦੀ ਚਿਖਾ ਨੂੰ ਜਦੋਂ ਲਾਂਬੂ ਲੱਗਾ, ਉਸ ਵੇਲੇ ਲੋਕਾਂ ਨੇ ਕਿਵੇਂ ਧਾਹਾਂ ਮਾਰੀਆਂ ਤੇ ਮਹਾਰਾਣੀ ਜਿੰਦਾ ਕਿਵੇਂ ਵਰਲਾਪ ਕਰਦੀ ਸੀ। ਮੇਰੇ ਸਾਥੀ ਤੁਹਾਡੇ ਸਾਹਮਣੇ ਉਸ ਵੇਲੇ ਦੀਆਂ ਕਵਿਤਾ ਐਉਂ ਬਿਆਨ ਕਰਦੇ ਨੇ।
ਲਾਂਬੂ ਚਿਖਾ ਨੂੰ ਖੜਕ ਸਿੰਘ ਲਾਇਆ ਜਾ, ਰੂਪ ਚੰਦਣਾ ਨੇ ਅੱਗ ਦਾ ਵਟਾਇਆ ਜਾ, ਲਾਗੇ ਖੜ ਕੇ ਜਿੰਦਾ ਨੇ ਵੈਣ ਪਾਇਆ ਜਾ, ਖੜ ਕੇ ਜਿੰਦਾ ਨੇ ਵੈਣ ਪਾਇਆ ਜਾ, ਹੰਝੂਆਂ ਦੀ ਲੱਗ ਗਈ ਝੜੀ। ਕੋਲ ਖੜ ਕੇ ਖੜ ਕੇ ਜਿੰਦਾ ਨੇ ਤਾਂ ਮਾਰੀਆਂ, ਮੱਚੀ ਜਦੋਂ ਸ਼ੇਰ ਦੀ ਮੜੀ, ਮੱਚੀ ਜਦੋਂ ਸ਼ੇਰ ਦੀ ਮੜੀ।
ਉਹ ਕੌਣ ਮੇਟ ਸਕੇ ਲਿਖੀ ਤਕਦੀਰ ਨੂੰ, ਪੈਂਦਾ ਮੰਨਣਾ ਹੈ ਮੱਥੇ ਦੀ ਲਕੀਰ ਨੂੰ, ਰੋਕ ਸਕੀ ਨਾ ਨੈਣਾਂ ਚੋਂ ਜਿੰਦਾ ਨੀਰ ਨੂੰ, ਸਕੀ ਨਾ ਨੈਣਾਂ ਚੋਂ ਜਿੰਦਾ ਨੀਰ ਨੂੰ, ਤੇ ਮੁਖੜੇ ਨੂੰ ਧੋਣ ਲੱਗ ਪਈ। ਛਾਤੀ ਲਾ ਕੇ ਲਾ ਕੇ ਦਲੀਪ ਪੁੱਤ ਸੋਲ ਨੂੰ ਦਲਾਸਾ ਦੇ ਕੇ ਰੋਣ ਲੱਗ ਪਈ, ਦਲਾਸਾ ਦੇ ਕੇ ਰੋਣ ਲੱਗ ਪਈ।
ਇਹ ਗੱਲਾਂ ਦਿਲ ਦੀਆਂ ਆ ਇਹ ਗੱਲਾਂ ਦਿਲ ਦੀਆਂ ਦਿਲ ਵਿੱਚ ਰਹਿ ਗਈਆਂ, ਤੇ ਆਸਾਂ ਮਿੱਟੀ ਦਾ ਮਨਾਰਾ ਬਣ ਢਹਿ ਗਈਆਂ। ਗੱਲਾਂ ਦਿਲ ਦੀਆਂ ਦਿਲ ਵਿੱਚ ਰਹਿ ਗਈਆਂ, ਆਸਾਂ ਮਿੱਟੀ ਦਾ ਮਨਾਰਾ ਬਣ ਢਹਿ ਗਈਆਂ। ਸਿਰ ਜਿੰਦਾਂ ਦੇ ਮੁਸੀਬਤਾਂ ਸੀ ਪੈ ਗਈਆਂ, ਹੁਣ ਇੱਕ ਤਾਣ ਕੇ ਲੜੀ। ਕੋਲ ਖੜ ਕੇ ਖੜ ਕੇ ਜਿੰਦਾਂ ਨੇ ਤਾਂ ਮਾਰੀਆਂ। ਹੋ ਮੱਚੀ ਜਦੋਂ ਸ਼ੇਰ ਦੀ ਮੜੀ, ਮੱਚੀ ਜਦੋਂ ਸ਼ੇਰ ਦੀ ਮੜੀ।
ਉਹ ਕਹਿੰਦੀ ਡਾਢਿਆ ਏ ਕਹਿਰ ਕੀ ਗੁਜ਼ਾਰਿਆ, ਕੀਤੀ ਵਿਧਵਾ ਜਵਾਨੀ ਲੋਹੜਾ ਮਾਰਿਆ, ਮੈਥੋਂ ਜਾਣਾ ਨਹੀਂ ਏ ਦਰਦ ਸਹਾਰਿਆ, ਜਾਣਾ ਨਹੀਂ ਏ ਦਰਦ ਸਹਾਰਿਆ ਕਾਲਜੇ ਨੂੰ ਖੋਣ ਲੱਗ ਪਈ। ਛਾਤੀ ਲਾ ਕੇ ਲਾ ਕੇ ਦਲੀਪ ਪੁੱਤ ਸੋਲ ਨੂੰ ਦਲਾਸਾ ਦੇ ਕੇ ਰੋਣ ਲੱਗ ਪਈ, ਦਲਾਸਾ ਦੇ ਕੇ ਰੋਣ ਲੱਗ ਪਈ।
ਹਾਲਾਂ ਰੱਜ ਕੇ ਵੇਖੇ ਨਾ ਸੁੱਖ ਮਾਣ ਕੇ, ਦੁੱਖ ਘੇਰਿਆ ਸੁੱਖਾਂ ਦੇ ਵਿੱਚ ਆਣ ਕੇ। ਰਾਣੀ ਕਰਦੀ ਕੱਖਾਂ ਤੋਂ ਹੌਲੀ ਛਾਣ ਕੇ, ਕਰਦੀ ਕੱਖਾਂ ਤੋਂ ਹੌਲੀ ਛਾਣ ਕੇ, ਮੱਥੇ ਵਾਲੀ ਰੇਖ ਸੀ ਸੜੀ। ਕੋਲ ਖੜ ਕੇ ਖੜ ਕੇ ਜਿੰਦਾਂ ਨੇ ਤਾਂ ਮਾਰੀਆਂ। ਉਹ ਮੱਚੀ ਜਦੋਂ ਸ਼ੇਰ ਦੀ ਮੜੀ, ਮੱਚੀ ਜਦੋਂ ਸ਼ੇਰ ਦੀ ਮੜੀ।
ਉਹ ਤੇਰੇ ਨਾਲ ਸਿੰਘਾ ਜੱਗ ਸਰਦਾਰੀਆਂ, ਰੋਵੇ ਜਨਤਾ ਪੰਜਾਬ ਤਾਂ ਹਮਾਰੀਆਂ। ਤੇਰੇ ਬਾਝੋਂ ਹੁਣ ਹੋਣੀਆਂ ਖੁਆਰੀਆਂ, ਬਾਝੋਂ ਹੁਣ ਹੋਣੀਆਂ ਖੁਆਰੀਆਂ, ਸਿਰੋਂ ਵਾਲ ਖੋਣ ਲੱਗ ਪਈ। ਛਾਤੀ ਲਾ ਕੇ ਲਾ ਕੇ ਦਲੀਪ ਪੁੱਤ ਸੋਲ ਨੂੰ ਦਲਾਸਾ ਦੇ ਕੇ ਰੋਣ ਲੱਗ ਪਈ, ਦਲਾਸਾ ਦੇ ਕੇ ਰੋਣ ਲੱਗ ਪਈ।
ਜਾਂਦਾ ਮਾਲਕ ਸੀ ਪੰਜਾਂ ਦਰਿਆਵਾਂ ਦਾ, ਮਾਲੀ ਤੁਰ ਗਿਆ ਪੰਜਾਬ ਦੀਆਂ ਛਾਵਾਂ ਦਾ। ਸੀਨਾ ਫਟਿਆ ਲੱਖਾਂ ਹੀ ਅੱਜ ਮਾਵਾਂ ਦਾ, ਦੁਖੀਆਂ ਨੂੰ ਆਸ ਸੀ ਬੜੀ। ਕੋਲ ਖੜ ਕੇ ਖੜ ਕੇ ਜਿੰਦਾਂ ਨੇ ਤਾਂ ਮਾਰੀਆਂ, ਮੱਚੀ ਜਦੋਂ ਸ਼ੇਰ ਦੀ ਮੜੀ, ਮੱਚੀ ਜਦੋਂ ਸ਼ੇਰ ਦੀ ਮੜੀ।
ਉਹ ਮੇਰੇ ਨਾਲ ਰਚੀ ਤੇਰੀ ਤਕਦੀਰ ਨੂੰ, ਸੀਨੇ ਵੱਜ ਗਏ ਵਿਛੋੜੇ ਵਾਲੇ ਤੀਰ ਨੂੰ। ਦੇਵੇ ਹੌਸਲਾ ਧਰਾਵੇ ਕੌਣ ਧੀਰ ਨੂੰ, ਹੌਸਲਾ ਧਰਾਵੇ ਕੌਣ ਧੀਰ ਨੂੰ, ਧੀਰਜ ਧਰਾਉਣ ਲੱਗ ਪਈ। ਛਾਤੀ ਲਾ ਕੇ ਲਾ ਕੇ ਦਲੀਪ ਪੁੱਤ ਸੋਲ ਨੂੰ ਦਲਾਸਾ ਦੇ ਕੇ ਰੋਣ ਲੱਗ ਪਈ, ਦਲਾਸਾ ਦੇ ਕੇ ਰੋਣ ਲੱਗ ਪਈ।
ਉਹ ਕਿਹਦੇ ਆਸਰੇ ਗਿਆ ਤੂੰ ਛੱਡ ਸਾਈਆਂ ਵੇ, ਕਿਹਦੇ ਆਸਰੇ ਗਿਆ ਤੂੰ ਛੱਡ ਸਾਈਆਂ ਵੇ, ਤੇਰੀ ਜਿੰਦਾਂ ਅੱਜ ਦੇਵ ਦੀ ਦੁਹਾਈਆਂ ਵੇ, ਮੈਥੋਂ ਝੱਲੀਆਂ ਨਾ ਜਾਣੀਏ ਜੁਦਾਈਆਂ ਵੇ।
ਝੱਲੀਆਂ ਨਾ ਜਾਣੀਏ ਜੁਦਾਈਆਂ ਵੇਖ ਲੱਗੀਆਂ ਦੀ, ਹੋ ਲੱਗੀਆਂ ਦੀ ਤੋੜ ਨਾ ਚੜੀ। ਕੋਲ ਖੜ ਕੇ ਖੜ ਕੇ ਜਿਨ੍ਹਾਂ ਨੇ ਤਾਂ ਮਾਰੀਆਂ। ਉਹ ਮੱਚੀ ਜਦੋਂ ਸ਼ੇਰ ਦੀ ਮੜੀ, ਮੱਚੀ ਜਦੋਂ ਸ਼ੇਰ ਦੀ ਮੜੀ।
ਉਹ ਫੇਰ ਆਖਦੀ ਦਲੀਪ ਪੁੱਤ ਸੋਹਣਿਆ, ਤੇਰੇ ਆਸਰੇ ਜਿੰਦਾ ਹੈ ਮਨ ਮੋਹਣਿਆ, ਜੋਗਾ ਸਿੰਘਾ ਹੁਣ ਮੁੱਕਣਾ ਨਾ ਰੋਣਿਆ, ਸਿੰਘਾ ਹੁਣ ਮੁੱਕਣਾ ਨਾ ਰੋਣਿਆ, ਗਮਾਂ ਦੇ ਗੀਤ ਗਾਉਣ ਲੱਗ ਪਈ। ਛਾਤੀ ਲਾ ਕੇ ਲਾ ਕੇ ਦਲੀਪ ਪੁੱਤ ਸੋਹ ਨੂੰ ਦਲਾਸਾ ਦੇ ਕੇ ਰੋਣ ਲੱਗ ਪਈ, ਦਲਾਸਾ ਦੇ ਕੇ ਰੋਣ ਲੱਗ ਪਈ।